Bharwa Baingan ਤਾਂ ਤੁਸੀਂ ਬਹੁਤ ਵਾਰੀ ਖਾਧਾ ਹੋਵੇਗਾ ਤੇ ਬਣਾਇਆ ਵੀ ਹੋਵੇਗਾ, ਪਰ ਜਿਸ ਤਰੀਕੇ ਦੇ ਨਾਲ ਅੱਜ ਮੈਂ Bharwa Baingan ਬਣਾਵਾਂਗੀ, ਗੈਰੰਟੀ ਹੈ ਕਿ ਤੁਸੀਂ ਇਸ ਦੇ ਫੈਨ ਹੋ ਜਾਓਗੇ। Bharwa Baingan ਲਈ ਤਾਂ ਸਭ ਤੋਂ ਪਹਿਲਾਂ ਬਿਲਕੁਲ ਛੋਟੇ-ਛੋਟੇ ਬੈਂਗਣ ਹੋਣੇ ਚਾਹੀਦੇ ਨੇ, ਜਿਨ੍ਹਾਂ ਨੂੰ ਕਿ ਤੁਸੀਂ ਵਾਸ਼ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲਵੋਗੇ। ਇੱਥੇ ਕੋਈ ਅਸੀਂ ਪਿਆਜ਼ ਨੂੰ ਫਰਾਈ ਨਹੀਂ ਕਰਨਾ। ਇੱਕ ਬਾਉਲ ਦੇ ਵਿੱਚ ਅਸੀਂ ਬਾਰੀਕ ਚੌਪ ਕੀਤਾ ਹੋਇਆ ਪਿਆਜ਼ ਪਾਵਾਂਗੇ, ਨਾਲ ਹੀ ਬਾਰੀਕ ਚੌਪ ਕੀਤਾ ਹੋਇਆ ਟਮਾਟਰ ਅਤੇ ਹਰੀ ਮਿਰਚ। ਇਸ ਸਭ ਨੂੰ ਤੁਸੀਂ ਬਾਰੀਕ ਚੌਪ ਕਰੋਗੇ, ਬਟ ਇਸ ਦੀ ਪੇਸਟ ਨਹੀਂ ਬਣਾਉਣੀ। ਸਪਾਈਸਸ ਲਈ ਦੋ ਚਮਚ ਨਮਕ ਲੈ ਰਹੀ ਹਾਂ, ਇੱਕ ਚਮਚ ਹਲਦੀ ਅਤੇ ਇੱਕ ਹੀ ਚਮਚ ਧਨੀਆ ਪਾਊਡਰ। ਇਹਨਾਂ ਸਭ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਦਾਂ ਮਿਕਸ ਕਰਾਂਗੇ ਕਿ ਆਪਸ ਦੇ ਵਿੱਚ ਬਿਲਕੁਲ ਘੁਲ ਮਿਲ ਜਾਣ। ਨਮਕ ਦਾ ਫਲੇਵਰ ਕੋਨੇ-ਕੋਨੇ ਤੱਕ ਜਾਣਾ ਚਾਹੀਦਾ ਹੈ। ਫਿਲਿੰਗ ਸਾਡੀ ਰੈਡੀ ਹੈ। ਵਾਰੀ ਹੈ ਜੀ ਹੁਣ ਬੈਂਗਣ ਦੀ। ਬੈਂਗਣ ਦੇ ਹੈੱਡ ਦੇ ਨਾਲ ਜੋ ਇਹ ਕਾਂਟੇ ਵਾਲਾ ਪਾਰਟ ਹੁੰਦਾ ਹੈ, ਤੁਸੀਂ ਇਸ ਨੂੰ ਵੀ ਕੱਟ ਕਰ ਦਿਓਗੇ। ਆਪਣੀ ਫਿੰਗਰ ਨੂੰ ਬਚਾਉਂਦੇ ਹੋਏ ਧਿਆਨ ਦੇ ਨਾਲ ਕੱਟ ਕਰਨਾ। ਜਿਸ ਕਿਸੇ ਦੇ ਫੈਮਿਲੀ ਮੈਂਬਰ ਨੂੰ ਬੈਂਗਣ ਬਿਲਕੁਲ ਨਹੀਂ ਪਸੰਦ, ਉਹਨੂੰ ਅੱਜ ਇਸ ਤਰੀਕੇ ਦੇ ਨਾਲ ਇੱਕ ਵਾਰ ਬਣਾ ਕੇ ਜ਼ਰੂਰ ਖਵਾਉਣਾ, ਫਿਰ ਦੇਖਣਾ ਕਿਵੇਂ ਤੁਹਾਡੇ ਕੋਲ ਇਸ ਭਰਵੇਂ ਬੈਂਗਣ ਦੀ ਬਾਰ-ਬਾਰ ਡਿਮਾਂਡ ਆਉਂਦੀ ਹੈ। ਬੈਂਗਣ ਦੀ ਫਿਲਿੰਗ ਦੇ ਲਈ ਹੁਣ ਅਸੀਂ ਇਸ ਦੇ ਦੋ ਕੱਟ ਲਗਾ ਲਵਾਂਗੇ ਅਤੇ ਹੈੱਡ ਵਾਲੀ ਸਾਈਡ ਤੋਂ ਅਸੀਂ ਇਸ ਨੂੰ ਜੁਆਇੰਟ ਹੀ ਰਹਿਣ ਦੇਣਾ ਹੈ। ਸਾਰੇ ਬੈਂਗਣ ਦੇ ਇਵੇਂ ਕੱਟ ਲਗਾ ਕੇ ਤੁਸੀਂ ਇਹ ਵੀ ਨਾਲ ਦੀ ਨਾਲ ਚੈੱਕ ਕਰ ਲਵੋਗੇ ਕਿ ਕਿਤੇ ਇਸ ਦੇ ਵਿੱਚ ਕਿਤੇ ਕੋਈ ਕੀੜਾ ਨਾ ਹੋਵੇ, ਹੋਰ ਬਾਅਦ ਵਿੱਚ ਪਤਾ ਚੱਲੇ ਕਿ ਬਣਾਉਣ ਲੱਗੇ ਉਹ ਬੈਂਗਣ ਤੇ ਬਣ ਗਿਆ ਚਿਕਨ। ਮਾਫ ਕਰਨਾ, ਤੁਹਾਨੂੰ ਮੈਂ ਥੋੜਾ ਛੇੜ ਰਹੀ ਹਾਂ। ਹੁਣ ਅਸੀਂ ਬੈਂਗਣ ਦੇ ਕੱਟ ਲਗਾ ਕੇ ਇਸ ਦੇ ਵਿੱਚ ਅਸੀਂ ਫਿਲਿੰਗ ਨੂੰ ਪਾ ਦੇਵਾਂਗੇ। ਫਿਲਿੰਗ ਵੀ ਤੁਸੀਂ ਦੇਖਣਾ ਕਿ ਅਸੀਂ ਇਵੇਂ ਭਰ ਭਰ ਕੇ ਪਾਵਾਂਗੇ। ਬੈਂਗਣ ਦੀ ਸਬਜ਼ੀ ਬਣਾਉਣ ਦੇ ਲਈ ਬਹੁਤ ਸਾਰੇ ਲੋਕ ਮੈਂ ਦੇਖਿਆ ਹੈ ਕਿ ਇਹਨੂੰ ਡੀਪ ਫਰਾਈ ਕਰਦੇ ਨੇ, ਪਰ ਡੀਪ ਫਰਾਈ ਜੇਕਰ ਅਸੀਂ ਕਰਾਂਗੇ ਤਾਂ ਫਿਰ ਸਾਡਾ ਇਸ ਨੂੰ ਖਾਣ ਦਾ ਫਾਇਦਾ ਹੀ ਕੀ? ਸੋ ਇਸ ਲਈ ਅਸੀਂ ਕਦੇ ਵੀ ਇਹਨਾਂ ਨੂੰ ਡੀਪ ਫਰਾਈ ਨਹੀਂ ਕਰਨਾ। ਨਾਲ ਦੀ ਨਾਲ ਤੁਸੀਂ ਮੈਨੂੰ ਇਹ ਵੀ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਸ ਜਗ੍ਹਾ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਜੋ ਮੈਨੂੰ ਪਤਾ ਲੱਗ ਸਕੇ ਕਿ ਮੇਰਾ ਜਾਦੂ ਕਿੱਥੇ-ਕਿੱਥੇ ਤੱਕ ਚੱਲ ਚੁੱਕਿਆ ਹੈ। ਫਿਲਿੰਗ ਤੋਂ ਬਾਅਦ ਜੋ ਫਿਲਿੰਗ ਬੈਟਰ ਸਾਡਾ ਬਚ ਗਿਆ ਹੈ, ਇਸ ਨੂੰ ਵੀ ਅਸੀਂ ਯੂਜ਼ ਕਰਾਂਗੇ। ਇੱਕ ਕੜਾਈ ਦੇ ਵਿੱਚ ਮੈਂ ਤਿੰਨ ਤੋਂ ਚਾਰ ਚਮਚ ਵੱਡੇ ਤੇਲ ਦੇ ਐਡ ਕਰਾਂਗੀ। ਅਸੀਂ ਇਹਨਾਂ ਨੂੰ ਡੀਪ ਫਰਾਈ ਨਹੀਂ ਕਰਨਾ, ਬਟ ਇਹਨਾਂ ਨੂੰ ਸ਼ੈਲੋ ਫਰਾਈ ਜ਼ਰੂਰ ਕਰਾਂਗੇ। ਇਸ ਲਈ ਨਾਰਮਲ ਤੜਕੇ ਨਾਲੋਂ ਤੁਸੀਂ ਤੇਲ ਇੱਕ ਅੱਧਾ ਚਮਚ ਵੱਧ ਹੀ ਪਾਓਗੇ। ਇਹ ਜੋ ਤੁਹਾਨੂੰ ਮੈਂ ਪਿਆਜ਼ ਦਿਖਾ ਚੁੱਕੀ ਹਾਂ ਨਾ, ਇਹ ਵੀ ਤੁਹਾਨੂੰ ਮੈਂ ਦੱਸਾਂਗੀ ਕਿ ਇਹਨਾਂ ਦਾ ਯੂਜ਼ ਕਿੱਥੇ ਕਰਨਾ ਹੈ। ਅਸਲੀ ਕਮਾਲ ਤਾਂ ਰੈਸਿਪੀ ਦੇ ਵਿੱਚ ਇਹਨਾਂ ਦਾ ਹੀ ਹੈ। ਤੇਲ ਦੇ ਵਿੱਚ ਹੁਣ ਅਸੀਂ ਇੱਕ ਚਮਚ ਸਾਬਤ ਧਨੀਆ ਪਾ ਦੇਵਾਂਗੇ ਐਂਡ ਸਾਬਤ ਧਨੀਆ ਵੀ ਇਸ ਰੈਸਿਪੀ ਦੇ ਵਿੱਚ ਬਿਲਕੁਲ ਸਕਿਪ ਨਹੀਂ ਕਰਨਾ। ਹਾਂ, ਇੱਕ ਚਮਚ ਜੀਰਾ ਤੇ ਬਿਲਕੁਲ ਥੋੜੀ ਜਿਹੀ ਹਿੰਗ, ਨਾਲ ਹੀ ਬਾਰੀਕ ਚੌਪ ਕੀਤਾ ਹੋਇਆ ਅਦਰਕ ਅਤੇ ਲਸਣ। ਇੱਥੇ ਹੀ ਮੈਂ ਕਸ਼ਮੀਰੀ ਲਾਲ ਮਿਰਚ ਵੀ ਐਡ ਕਰ ਦਵਾਂਗੀ, ਉਹ ਵੀ ਆਪਸ਼ਨਲ ਹੈ, ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਅਦਰਵਾਈਜ਼ ਸਕਿਪ ਕਰ ਦਿਓ। ਹੁਣ ਅਸੀਂ ਵਨ ਬਾਏ ਵਨ ਇਸ ਦੇ ਵਿੱਚ ਬੈਂਗਣ ਐਡ ਕਰਾਂਗੇ ਤੇ ਬੈਂਗਣ ਦੀਆਂ ਚੰਗੀ ਤਰ੍ਹਾਂ ਇਹਨਾਂ ਵਿੱਚ ਤਾਰੀਆਂ ਲਗਾਵਾਂਗੇ। ਲਾਸਟ ਤੇ ਖਾਣ ਲੱਗਿਆ ਜੇਕਰ ਤੁਹਾਨੂੰ ਲੱਗੇ ਨਾ ਕਿ ਇਸ ਦੇ ਵਿੱਚ ਤੇਲ ਥੋੜਾ ਜ਼ਿਆਦਾ ਹੈ, ਤਾਂ ਤੁਸੀਂ ਵੀ ਮੇਰੀ ਤਰ੍ਹਾਂ ਕੜਾਈ ਵਿੱਚੋਂ ਤੇਲ ਨੂੰ ਇੱਕ ਸਾਈਡ ਤੇ ਕਰਕੇ ਚਮਚ ਦੇ ਨਾਲ ਤੁਸੀਂ ਕਟੋਰੀ ਵਿੱਚ ਕੱਢ ਕੇ ਰੱਖ ਸਕਦੇ ਹੋ ਅਤੇ ਉਸ ਤੇਲ ਨੂੰ ਤੁਸੀਂ ਨੈਕਸਟ ਡੇ ਤੜਕੇ ਦੇ ਵਿੱਚ ਐਡ ਕਰ ਸਕਦੇ ਹੋ। ਵੈਸੇ ਤਾਂ ਤੁਹਾਨੂੰ ਜ਼ਰੂਰਤ ਹੀ ਨਹੀਂ ਪਏਗੀ, ਕਿਉਂਕਿ ਜਿੰਨਾ ਕੁ ਅਸੀਂ ਤੇਲ ਇਸ ਵਿੱਚ ਐਡ ਕੀਤਾ ਇਹ ਸਫੀਸ਼ੀਐਂਟ ਹੈ, ਤੁਹਾਨੂੰ ਤੇਲ ਰਿਮੂਵ ਕਰਨ ਦੀ ਜ਼ਰੂਰਤ ਹੀ ਨਹੀਂ ਪਵੇਗੀ। ਬਚੀ ਹੋਈ ਪਿਆਜ਼ ਟਮਾਟਰ ਦੀ ਫਿਲਿੰਗ ਵੀ ਅਸੀਂ ਇਹਨਾਂ ਦੇ ਉੱਪਰ ਹੀ ਪਾ ਦੇਵਾਂਗੇ ਤੇ ਇਹਨਾਂ ਨੂੰ ਹੁਣ ਅਸੀਂ ਬਿਲਕੁਲ ਵੀ ਹਿਲਾਵਾਂਗੇ ਨਹੀਂ ਅਤੇ ਕੜਾਈ ਨੂੰ ਕਵਰ ਵੀ ਨਹੀਂ ਕਰਾਂਗੇ। ਇਵੇਂ ਹੀ ਅਸੀਂ ਇਹਨਾਂ ਨੂੰ ਮੀਡੀਅਮ ਟੂ ਲੋ ਫਲੇਮ ਤੇ ਪਕਾਵਾਂਗੇ।
ਦੋ ਚਾਰ ਮਿੰਟ ਦੇ ਬਾਅਦ ਹੀ ਜਦ ਅਸੀਂ ਸਾਰੇ ਬੈਂਗਣ ਦੀ ਸਾਈਡ ਚੇਂਜ ਕਰਾਂਗੇ, ਇਸ ਦੇ ਨਾਲ ਹੀ ਜੋ ਬਚਿਆ ਹੋਇਆ ਪਿਆਜ਼ ਸੀ ਉਸ ਦੇ ਇਵੇਂ ਵੱਡੇ ਵੱਡੇ ਪੀਸਸ ਕਰਕੇ ਤੁਸੀਂ ਨਾਲ ਇਸ ਦੇ ਐਡ ਕਰ ਦੋਗੇ, ਕਿਉਂਕਿ ਹੁਣ ਜੋ ਪਿਆਜ਼ ਅਸੀਂ ਐਡ ਕਰ ਰਹੇ ਹਾਂ ਨਾ, ਇਹਨਾਂ ਨੂੰ ਅਸੀਂ ਓਵਰ ਕੁੱਕ ਨਹੀਂ ਕਰਨਾ, ਇਹਨਾਂ ਨੂੰ ਅਸੀਂ ਹਾਫ ਕੁੱਕ ਹੀ ਕਰਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਜਦ ਤੁਸੀਂ ਇਸ ਨੂੰ ਚਪਾਤੀ ਜਾਂ ਫਿਰ ਪਰੌਂਠੇ ਦੇ ਨਾਲ ਖਾਓਗੇ ਨਾ, ਇਸ ਹਾਫ ਕੁੱਕ ਪਿਆਜ਼ ਦੇ ਨਾਲ ਤੁਹਾਨੂੰ ਬੈਂਗਣ ਇੰਨਾ ਜ਼ਿਆਦਾ ਟੇਸਟੀ ਲੱਗੇਗਾ ਕਿ ਤੁਸੀਂ ਜਦ ਵੀ ਭਰਵਾਂ ਬੈਂਗਣ ਬਣਾਓਗੇ ਤਾਂ ਇਹਨਾਂ ਪਿਆਜ਼ ਨੂੰ ਜ਼ਰੂਰ ਐਡ ਕਰੋਗੇ। ਕਈ ਵਾਰੀ ਤਾਂ ਮੈਂ ਵੱਡੇ ਵੱਡੇ ਪੀਸਸ ਵਿੱਚ ਕੱਟ ਕਰਕੇ ਆਲੂ ਵੀ ਇੱਥੇ ਐਡ ਕਰ ਦਿੰਨੀ ਆ, ਬਟ ਮੈਂ ਅੱਜ ਨਹੀਂ ਐਡ ਕਰ ਰਹੀ। ਬੈਂਗਣ ਨੂੰ ਅਸੀਂ ਜ਼ਿਆਦਾ ਹਿਲਾਉਣਾ ਨਹੀਂ ਹੈ ਤਾਂ ਕਿ ਇਹ ਟੁੱਟ ਨਾ ਜਾਣ ਅਤੇ ਫਿਰ ਇਹ ਦੇਖਣ 'ਚ ਵੀ ਚੰਗੇ ਨਹੀਂ ਲੱਗਣਗੇ। ਲਗਭਗ ਵੀਹ ਤੋਂ ਪੱਚੀ ਮਿੰਟ ਕੁੱਕ ਹੋਣ ਤੋਂ ਬਾਅਦ ਬੈਂਗਣ ਸਾਡੇ ਰੈਡੀ ਨੇ ਤੇ ਹੁਣ ਅਸੀਂ ਫਲੇਮ ਨੂੰ ਕਰ ਦੇਵਾਂਗੇ ਆਫ। ਇਸ ਰੈਸਪੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ ਤੇ ਮੇਰੇ ਨਾਲ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋ। ChahaL Cooking channel ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Bye bye.